ਜਿੱਦਣ ਅਸੀਂ ਡਿਕਲੇਅਰ ਕਰੇ ਕੈਂਡੀਡੇਟ, ਸਾਡੇ ਹਰਪ੍ਰੀਤ ਚਮਾਰੂ ਮੈਂ ਇਸੇ ਜ਼ੋਨ 'ਚ ਕਰਿਆ, ਲੋਹ ਸਿੰਬਲੀ ਜ਼ੋਨ 'ਚੋਂ।
ਜੀ।
ਸਭ ਤੋਂ ਪਹਿਲਾਂ ਉੱਤੇ ਪਰਚਾ ਕਰਿਆ, ਥਾਣੇ ਬੁਲਾ ਕੇ ਕਦੇ ਨਹੀਂ ਹੋਇਆ ਵੀ 751 ਵੀ ਨਹੀਂ ਕਰੀ, ਕਲੰਦਰਾ ਤਿਆਰ ਕਰਿਆ। ਰਾਤ ਨੂੰ ਉੱਥੇ ਪੇਸ਼ ਕਰਿਆ 3 ਵਜੇ ਜਾ ਕੇ, 3 ਵਜੇ ਜਾ ਕੇ ਪੇਸ਼ ਕਰਕੇ 10-11 ਵਜੇ ਤੱਕ ਬੈਠੇ ਰਹੇ। ਜਦੋਂ ਰਾਤ ਨੂੰ ਪਤਾ ਨਹੀਂ ਤਹਿਸੀਲਦਾਰ ਤੇ ਲਿਖਾ ਲਿਆ ਵੀ 4 ਦਿਨ ਲਈ ਇਹਨੂੰ ਜੇਲ੍ਹ ਭੇਜਤਾ। ਜਿੰਨੇ ਵੀ ਅਸੀਂ ਕੈਂਡੀਡੇਟ ਬਣਾਏ ਆ ਸਭ ਤੇ ਪਰਚੇ ਕਰਤੇ ਵੀ ਕਾਗਜ਼ ਨਾ ਭਰੋ। ਅੱਜ ਜਿਹੜਾ ਸਾਡਾ ਗਿਫਟੀ ਹੈਗਾ, ਇੰਦਰ ਜੀ ਗਿਫਟੀ, ਵੀਰ ਦਵਿੰਦਰ ਕਾਗਜ਼ ਭਰੇ ਸੀ, ਉਹਨਾਂ ਦੇ ਘਰੇ ਅੱਜ ਬਲਡੋਜ਼ਰ ਖੜ੍ਹਾ ਤੇ ਕਹਿੰਦਾ ਤੁਹਾਡਾ ਘਰ ਢਾਹ ਦਾਂਗੇ ਜਾਂ ਕਾਗਜ਼ ਵਾਪਸ ਲੈ ਲਓ। ਇੱਕ ਸਾਡੇ ਜਨਸਭਾ ਜ਼ੋਨ ਤੋਂ ਕੱਲ੍ਹ ਫਾਈਲ ਭਰੀ ਸੀ, ਉਹਨੂੰ ਕੱਲ੍ਹ ਕੁੱਟਿਆ, ਕੁੱਟ ਕੇ ਗੁਲਜ਼ਾਰੋ ਹੈਗੀ ਆ, ਕੁੱਟ ਕੇ ਉਹਦੀ ਫਾਈਲ ਅੰਦਰੋਂ ਆਰ ਉਹਨੇ ਫਾਈਲ ਨਹੀਂ ਲਈ, ਕੋਈ ਓਬਜੈਕਸ਼ਨ ਲਾ ਕੇ ਬਾਹਰ ਭੇਜੀ, ਕੁੱਟ ਕੇ ਉਹਨਾਂ ਨੇ ਘਰੇ ਭੇਜਿਆ, ਉਹਨੂੰ ਬੁਖਾਰ ਚੜ੍ਹ ਗਿਆ, ਘਰੇ ਜਾ ਕੇ ਉੱਤੇ ਪਰਚਾ ਦੇ ਦਿੱਤਾ, ਅੱਜ ਉਹਨੂੰ ਆਉਣ ਹੀ ਨਹੀਂ ਦਿੱਤਾ। ਗਾਂਧੀ ਸ਼ਰੇਆਮ ਉਹਦੀ ਫਾਈਲ ਖੋਹ ਕੇ ਲਿਆ, ਝਾੜੂ ਦਾ ਕੈਂਡੀਡੇਟ।
ਜੀ।
ਮੈਂ ਇੱਥੇ ਬਹਿ ਕੇ ਉਹਨੂੰ ਫੋਨ ਕਰਿਆ, ਮੈਂ ਗਾਂਧੀ ਤੈਨੂੰ ਸ਼ਰਮ ਹੈ, ਤੂੰ ਕੁੜੀਆਂ ਨੂੰ ਹੱਥੋਂ ਪਾਈ ਕਰਕੇ ਗਿਆ, ਲੇਡੀ ਗੱਲ ਧੱਕਾ ਕਰ ਰਿਹਾ।
ਕਹਿੰਦੇ ਜੀ ਪਹਿਲਾਂ ਕਾਂਗਰਸ ਪਾਰਟੀ 'ਚ ਸੀਗਾ ਉਹ, ਇਦਾਂ ਵੀ ਸਾਹਮਣੇ ਆ ਰਹੀਆਂ ਨੇ ਗੱਲਾਂ, ਇੱਥੇ ਗੱਲਬਾਤ ਕੀਤੀ ਹੈ, ਕਹਿੰਦੇ ਜਿਹੜੀ ਪਾਰਟੀ ਜਿੱਤਦੀ ਆ ਉਹਦੇ ਨਾਲ ਹੀ ਹੋ ਜਾਂਦਾ।
ਕਹਿੰਦੇ ਜੀ ਮੇਰੇ ਤੋਂ ਤਾਂ, ਮੈਨੂੰ ਤਾਂ ਸਾਡੇ ਜਿਹੜਾ ਸਾਡਾ ਗੁਰਲਾਲ MLA ਆ, ਉਸਨੇ ਕਿਹਾ ਸੀ ਉਹ ਫਾਈਲ ਖੋਹ ਕੇ ਮੇਰੇ ਕੋਲ ਲਿਆ। ਕਹਿੰਦਾ ਮੈਂ ਤਾਂ ਗੁਰਲਾਲ ਨੂੰ ਫਾਈਲ ਦੇ ਦਿੱਤੀ, ਮੈਂ ਤੂੰ ਫਾਈਲ ਦੇ ਦੇ ਚੰਗਾ ਰਹੇਗਾ ਤੇ ਪਰਚੇ।
ਇਹ ਫੋਨ ਤੇ ਕਿਹਾ ਜੀ ਉਹਨੂੰ?
ਮੈਨੂੰ ਫੋਨ ਤੇ ਕਿ ਇੱਥੇ 10 ਬੰਦੇ ਸੁਣ ਰਹੇ ਸੀ। ਜਦੋਂ ਇੱਕ MLA election ਲੁੱਟੇ, ਫਾਈਲਾਂ ਖੋਹਣ ਤੱਕ ਆ ਜੇ, ਫਿਰ ਕੀ ਜ਼ਮੀਰ ਆ? ਜਿਹੜੇ ਸਾਡੇ ਅਸੀਂ ਸੁਣਿਆ ਕਰਦੇ ਹਾਂ, ਪੜ੍ਹਿਆ ਕਰਦੇ ਹਾਂ ਵੀ ਲੱਖਾਂ ਲੋਕਾਂ ਨੇ ਕੁਰਬਾਨੀਆਂ ਦੇ ਕੇ ਭਗਤ ਸਿੰਘ ਹੋਰਾਂ ਨੇ ਸ਼ਹੀਦੀਆਂ ਪਾਈਆਂ ਇਸ ਪੰਜਾਬ ਨੂੰ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਇੱਕ ਵੋਟ ਦਾ ਅਧਿਕਾਰ ਲੈਣ ਲਈ। ਅੱਜ ਉਹਦੀ ਪੱਗ ਬੰਨ੍ਹ ਕੇ ਉਹਦੇ ਨਾਂ 'ਤੇ ਇਹਨਾਂ ਨੇ ਸਰਕਾਰ ਬਣਾਈ ਆ, ਤੇ ਅੱਜ ਉਹ ਕੀ ਕਹਿੰਦੇ ਹੋਣਗੇ ਬੈਠੇ ਸਵਰਗਾਂ 'ਚ ਵੀ ਇਹ ਲੋਕ ਨੇ ਜਿਹੜੇ ਮੇਰੇ ਨਾਂ 'ਤੇ ਸਰਕਾਰ ਬਣੀ ਜੀ।
ਹੂੰ
ਨਾ ਭਗਤ ਸਿੰਘ ਦੀ ਸੋਚ ਆ, ਨਾ ਭਗਵੰਤ ਮਾਨ ਦੀ ਸੋਚ ਆ, ਇਹ ਤਾਂ ਦਿੱਲੀ ਦੇ ਭਈਆਂ ਦੀ ਸੋਚ ਆ।
ਹੂੰ ਜੀ।
ਪੰਜਾਬ 'ਚ ਇਲੈਕਸ਼ਨ ਆ, ਭਗਵੰਤ ਮਾਨ ਅੱਜ ਕਿੱਥੇ ਹੈਗਾ ਪੰਜਾਬ 'ਚ?
ਹੂੰ
ਕਿਉਂ ਭਜਾਇਆ ਗਿਆ ਪੰਜਾਬ ਤੋਂ? ਉਹ ਇਹਨਾਂ ਦਾ ਜਿਹੜਾ ਪਠਾਨ ਮਾਜਰਾ ਉਹ ਸਹੀ ਉਹ ਬੋਲਦਾ। ਪਠਾਨ ਮਾਜਰਾ ਜਿਹੜਾ ਅੱਜ ਦੱਸ ਰਿਹਾ ਕਿਉਂ ਭੱਜਿਆ, ਉਹ ਇਹੀ ਗੱਲ ਕਰੇ ਵੀ ਇੱਕ ਵੀ ਬੰਦਾ ਜਿਹੜਾ ਮੰਤਰੀ ਆ ਉਹ ਇੱਕ ਪੀਅਨ ਦੀ ਬਦਲੀ ਨਹੀਂ ਕਰ ਸਕਦਾ। ਕੱਲ੍ਹ ਤੁਸੀਂ ਇੱਕ ਆਡੀਓ ਸੁਣੀ ਹੋਗੀ, ਐਸ ਕੀ ਕਹਿ ਰਿਹਾ ਉਹ ਵੀ ਮੇਰੀ ਕਮਿਸ਼ਨਰ ਸਾਹਿਬ ਦੀ, DC ਸਾਹਿਬ ਦੀ ਤੇ DA ਸਾਹਿਬ ਦੀ ਮੀਟਿੰਗ ਹੋ ਗਈ ਵੀ ਕਿਵੇਂ ਇਲੈਕਸ਼ਨ ਲੁੱਟਣੀਆਂ, ਕਿਵੇਂ ਫਾਈਲਾਂ ਖੋਹਣੀਆਂ, ਉਹਨਾਂ ਨੂੰ ਡਾਇਰੈਕਸ਼ਨਾਂ ਦੇ ਰਿਹਾ ਇਕੱਲੇ ਇਕੱਲੇ DSP ਨੂੰ।
ਹਾਂ, SSP ਸਾਹਿਬ ਦੀ ਆਡੀਓ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਜੀ AI ਨਾਲ ਕਥਿਤ ਵੀਡੀਓ ਤਿਆਰ ਕਰਕੇ ਵਾਇਰਲ ਕਰਕੇ ਆਪੇ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਮਾਹੌਲ ਖਰਾਬ ਕਰ ਰਹੀਆਂ ਨੇ।
ਉਹਨਾਂ ਦੇ ਅਕਾਊਂਟ ਚੈੱਕ ਕਰੋ ਵੀ ਇੰਨੇ ਵਜੇ ਵੀਡੀਓ DSP ਦੀ, SSP ਦੀ ਗੱਲ ਹੋਈ ਹੈ।
ਹੂੰ
ਜਦੋਂ ਉਹ ਗੱਲ ਹੋ ਰਹੀ ਹੈ ਸਾਰੀ, ਉਹ ਗੱਲਾਂ ਹੋਈਆਂ, ਉਹ ਕਿਹੜੇ ਕਿਸੇ ਚ ਉਹ ਕਿਵੇਂ ਤਿਆਰ ਹੋ ਜੂਗੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਘਨੌਰ ਦੇ ਵਿੱਚ ਮੌਜੂਦ ਹਾਂ। ਘਨੌਰ ਦੇ ਹਾਲਾਤ ਨੇ ਜਿਹੜੇ ਪਿਛਲੇ 2 ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਕੀ ਹਾਲਾਤ ਬਣ ਰਹੇ ਨੇ। ਸਾਡੇ ਨਾਲ ਕਾਂਗਰਸ ਪਾਰਟੀ ਤੋਂ ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਇਸ ਸਿਸਟਮ ਨੂੰ। ਇੱਕ ਕਥਿਤ ਆਡੀਓ ਵੀ ਵਾਇਰਲ ਹੋ ਰਹੀ ਹੈ ਐਸਐਸਪੀ ਦੀ, ਸਾਰੀਆਂ ਗੱਲਾਂ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਹਾਡੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ, ਜਿਹੜੀ ਤੁਸੀਂ ਲੋਕਾਂ ਦੀ ਗੱਲ, ਪੰਜਾਬ ਦੀ ਗੱਲ, ਜੋ ਪੰਜਾਬ ਦੇ ਨਾਲ ਅੱਜ ਧੱਕੇਸ਼ਾਹੀ ਹੋ ਰਹੀ ਹੈ, ਤੁਹਾਡਾ ਚੈਨਲ ਸੱਚੀ ਗੱਲ ਕਰਕੇ ਪੰਜਾਬ ਦੀ ਗੱਲ ਲੋਕਾਂ ਕੋਲ ਪਹੁੰਚਾਉਣ 'ਚ ਕਾਮਯਾਬ ਹੋਇਆ। ਤੁਹਾਡੇ ਚੈਨਲ ਦਾ, ਤੁਹਾਡੇ ਸਰੋਤਿਆਂ ਦਾ ਤਹਿ ਦਿਲੋਂ ਆਪਣੇ ਪਾਰਟੀ ਵੱਲੋਂ, ਆਪਣੇ ਵੱਲੋਂ ਸਭ ਦਾ ਮੈਂ ਧੰਨਵਾਦ ਕਰਦਾ।
ਪਰ ਜਿਹੜੇ ਕੱਟੜ ਇਮਾਨਦਾਰ ਤੇ ਪੰਜਾਬ ਪੱਖੀ ਕਹਾਉਂਦੇ ਸੀਗੇ ਜੀ, ਉਹਨਾਂ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸੋਸ਼ਲ ਮੀਡੀਆ ਭਰਿਆ ਪਿਆ ਜੀ, ਹਰ ਜਗ੍ਹਾ ਤੇ ਕਿਹਾ ਜਾ ਰਿਹਾ ਕਿ ਧੱਕਾ ਹੋ ਰਿਹਾ, ਵਾਕਈ ਧੱਕਾ ਹੋ ਰਿਹਾ ਜੀ?
ਤੁਸੀਂ ਦੇਖੋ ਵੀ ਜਿੰਨਾ ਇਹਨਾਂ ਲੋਕਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਸੀ
ਜੀ,
ਜਿਹੜਾ ਅੰਨਾ ਹਜ਼ਾਰੇ ਅੰਦੋਲਨ ਹੋਇਆ ਸੀ ਦਿੱਲੀ ਦੇ ਵਿੱਚ ਕਾਂਗਰਸ ਦੇ ਖਿਲਾਫ, ਉਹਨੇ ਇਹਨਾਂ ਦੀ ਦਿੱਲੀ ਸਰਕਾਰ ਬਣਾਈ, ਬੀਜੇਪੀ ਸਰਕਾਰ ਬਣਾਈ। ਜਿਹੜਾ ਕਿਸਾਨਾਂ ਦਾ ਅੰਦੋਲਨ ਹੋਇਆ ਦਿੱਲੀ ਦੇ ਵਿੱਚ, ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਉਹ ਅੰਦੋਲਨ ਲੁੱਟ ਕੇ ਪੰਜਾਬ 'ਚ ਆਪਣੀ ਸਰਕਾਰ ਬਣਾਈ। ਬਹੁਤ ਝੂਠ ਬੋਲੇ, ਲਾਰੇ ਲਾਏ, ਲੋਕਾਂ ਨੂੰ ਸਭ ਜ਼ਿਆਦਾ ਦੁਖਾਏ। ਅਸੀਂ ਪੰਜਾਬ ਦੇ ਵਿੱਚ ਇੰਨੀ ਕਰਪਸ਼ਨ ਹੋਈ ਆ, 70 ਸਾਲ ਅਕਾਲੀ ਕਾਂਗਰਸੀ ਲੁੱਟ ਕੇ ਖਾ ਗਏ, 20,000 ਕਰੋੜ ਰੁਪਈਆ ਐਕਸਾਈਜ਼ 'ਚ ਚੋਰੀ ਹੋ ਰਿਹਾ, 20,000 ਕਰੋੜ ਰੁਪਈਆ ਰੇਤੇ ਬਜਰੀ ਚੋਰੀ ਹੋ ਰਿਹਾ, 32,000 ਕਰੋੜ ਜਿਹੜਾ ਸਾਡਾ ਫੰਡ ਆ ਪੰਜਾਬ ਦਾ, ਉਹਦਾ ਕਮਿਸ਼ਨ ਬਣਦਾ ਜਿਹੜਾ 70-72 ਹਜ਼ਾਰ ਕਰੋੜ ਹਰ ਸਾਲ ਇਹ ਸਰਕਾਰਾਂ ਲੁੱਟ ਕੇ ਖਾਂਦੀਆਂ ਰਹੀਆਂ, ਪੰਜਾਬ ਨੂੰ ਕਰਜ਼ਈ ਕਰਤਾ। ਵੀ ਜਦੋਂ ਸਾਡੀ ਸਰਕਾਰ ਬਣ ਗਈ, ਅਸੀਂ ਜਿਹੜੀਆਂ ਸਕੀਮਾਂ ਤੁਹਾਨੂੰ 10,000 1000 ਰੁਪਏ ਜਨਰਲ ਨੂੰ ਦੇਵਾਂਗੇ, ਇਹ ਕਰਾਂਗੇ, ਬਿਜਲੀ ਫ੍ਰੀ ਦੇਵਾਂਗੇ, ਵੀ ਇਹਦਾ 30-40 ਹਜ਼ਾਰ ਦੇ ਕਰੋੜ ਦੇ ਐਲਾਨ ਕਰਿਆ, 40,000 ਕਰੋੜ ਦਾ ਕਰਜ਼ਾ ਮੋੜਿਆ ਕਰਾਂਗੇ। ਪਰ ਜਦੋਂ ਇਹ ਸਰਕਾਰ ਬਣੀ ਆ, ਸਾਰੀਆਂ ਗੱਲਾਂ ਤੋਂ ਝੂਠੀ ਪਈ ਆ। ਜਿੰਨੀ ਗੁੰਡਾਗਰਦੀ, ਜੋ ਮਾਫੀਆ, ਜੋ ਲੁੱਟ ਖਸੁੱਟ ਇਸ ਸਰਕਾਰ 'ਚ ਹੋਈ ਆ, ਮੈਂ ਕਹਿ ਸਕਦਾ ਜਿਹੜੇ ਵੀ ਮੁਲਾਜ਼ਮਾਂ ਨੇ ਇਹਨਾਂ 'ਤੇ ਆਸ ਸੀ, ਮੁਲਾਜ਼ਮ ਵਰਗ ਨੇ ਇਹਨਾਂ ਦੀ ਸਰਕਾਰ ਬਣਾਈ ਸੀ, 90% ਮੁਲਾਜ਼ਮਾਂ ਦੀਆਂ ਲਗਭਗ ਵੋਟਾਂ ਇਹਨਾਂ ਨੂੰ ਪਈਆਂ ਸੀ। ਦੂਜੀ ਗੱਲ ਆ, ਉਹੀ ਮੁਲਾਜ਼ਮ ਅੱਜ ਸੰਤਾਪ ਭੋਗ ਰਹੇ ਨੇ, ਜਿਹੜੀਆਂ ਨੂੰ ਭੈਣਾਂ ਦੇ ਰੱਖੜੀਆਂ ਬੰਨੀਆਂ, ਟੈਂਕਿਆਂ ਦੇ ਤਾਰੀਆਂ ਕੇਜਰੀਵਾਲ ਨੇ, ਭਗਵੰਤ ਮਾਨ ਨੇ ਭੈਣਾਂ ਬਣਾਈਆਂ ਸੀ, ਅੱਜ ਉਹੀ ਭੈਣਾਂ ਦੁਹਾਈਆਂ ਪਾਈਆਂ, ਅੱਜ ਉਹਨਾਂ ਦੀਆਂ ਚੁੰਨੀਆਂ ਉਤਾਰੀਆਂ ਗਈਆਂ, ਉਹਨਾਂ ਨੂੰ ਕੁੱਟਿਆ ਗਿਆ, ਉਹਨਾਂ ਨੂੰ ਲੁੱਟਿਆ ਗਿਆ, ਅੱਜ ਉਹ ਚੀਕਾਂ ਮਾਰਦੀਆਂ ਨੇ ਭੈਣਾਂ ਫਿਰ ਰਹੀਆਂ ਨੇ। ਦੂਜੀ ਗੱਲ, ਜਿੰਨੀਆਂ ਜਥੇਬੰਦੀਆਂ ਸੀ ਪੰਜਾਬ ਦੀਆਂ, ਜਿਨ੍ਹਾਂ ਨੇ ਇਹ ਸਰਕਾਰ ਬਣਾਈ ਸੀ, ਉਹਨਾਂ ਦੀਆਂ ਦੇਖ ਲਓ ਤੁਹਾਡੇ ਧਰਨੇ ਲਵਾ ਕੇ ਕਿਵੇਂ ਘਨੌਰ ਇਹਨਾਂ ਦਾ ਸਾਰਾ ਸਮਾਨ ਚੋਰੀ ਕਰਿਆ। ਲੂਣ ਦੇ ਪੈਕਟ ਤੋਂ ਲੈ ਕੇ ਰਾਸ਼ਨ, ਆਪਣੇ ਗੈਸ ਚੁੱਲ੍ਹੇ, ਟਰਾਲੀਆਂ, ਜਿੰਨਾ ਵੀ ਏਸੀ, ਜਿੰਨਾ ਵੀ ਸਮਾਨ ਸੀ ਸਾਡੇ ਸੰਭੂ ਦੇ ਵਿੱਚ, ਸਾਰਾ ਇਹੀ ਟੀਮ ਨੇ ਲੁੱਟਿਆ।
ਬਦਲਾਅ ਆ ਗਿਆ ਜੀ, ਧਰਤੀ ਚੋਂ ਵੀ ਟਰਾਲੀਆਂ ਦਾ ਸਮਾਨ ਲੱਭਣ ਲੱਗ ਗਿਆ ਹੁਣ ਤਾਂ।
ਮੈਂ ਕਿਹਾ ਜੀ ਸਾਰਾ ਕੁਝ ਲੁੱਟ ਕੇ ਲੈ ਗਏ। ਪਹਿਲੀ ਵਾਰੀ ਹੋਇਆ ਵੀ ਕਿਸਾਨਾਂ ਦਾ ਸਮਾਨ ਚੋਰੀ ਕਰਿਆ। ਕਿਸਾਨਾਂ ਦੇ ਨੇ ਇਹਨਾਂ ਦੀ ਸਰਕਾਰ ਬਣਾਈ, ਇਹਨਾਂ ਦੇ ਅੰਦੋਲਨ ਨੇ, ਇਹਨਾਂ ਦਾ ਅੰਦੋਲਨ ਫੇਲ ਕਰਨ ਵਾਸਤੇ ਇਹਨਾਂ ਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਸਾਰਾ ਸਮਾਨ ਚੋਰੀ। ਇਹ ਵੀ ਘਨੌਰ 'ਚ ਹੋਇਆ। ਫਿਰ ਉਸ ਤੋਂ ਬਾਅਦ ਜਿੰਨੇ ਵੀ ਚੋਣਾਂ ਹੋਈਆਂ, ਸਰਪੰਚਾਂ ਦੀਆਂ ਚੋਣਾਂ ਹੋਈਆਂ, ਕਿਸੇ ਨੂੰ ਕਾਗਜ਼ ਨਹੀਂ ਭਰਨ ਦੇ, ਕੁੱਟ-ਕੁੱਟ ਕੇ ਇਹਨਾਂ ਨੇ ਲੋਕਾਂ ਦਾ ਨਾਸ ਮਾਰਿਆ, ਜਿਹੜਾ ਲੋਕਤੰਤਰ ਦਾ ਪੂਰਾ ਘਾਣ ਕਰਿਆ ਸਰਪੰਚਾਂ ਦੀ ਚੋਣ 'ਚ। ਫਿਰ ਕਮੇਟੀਆਂ ਦੀਆਂ ਚੋਣਾਂ ਹੋਈਆਂ, ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਉਹ ਨੰਗਾ ਨਾਚ ਪੂਰੇ ਪੰਜਾਬ 'ਚ ਹੋਇਆ, ਪੂਰੇ ਪੰਜਾਬ ਨੇ ਦੇਖਿਆ। ਘਨੌਰ ਸਾਡਾ ਜਿਹੜਾ ਛੋਟਾ ਜਿਹਾ ਕਸਬਾ, 11 ਸੀਟਾਂ, ਪਹਿਲੀ ਵਾਰੀ ਹੋਇਆ ਜਿਹਦੀ ਕਮੇਟੀ ਬਣੀ, ਕਿਸੇ ਨੂੰ ਕਾਗਜ਼ ਨਹੀਂ ਭਰਨ ਦੇਣਾ, ਕਾਂਗਰਸ ਨੂੰ, ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ, ਕਿਸੇ ਨੂੰ ਵੀ ਕਾਗਜ਼ ਨਹੀਂ ਭਰੇ, ਸਿਰਫ ਆਮ ਪਾਰਟੀ ਦੇ ਬੰਦਿਆਂ ਨੇ, 11 ਬੰਦਿਆਂ ਨੇ ਕਾਗਜ਼ ਭਰ ਕੇ ਚੋਣ ਲੜੀ ਆ। ਅੱਜ ਆ ਗਈਆਂ ਬਲਾਕ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ। ਜਿੱਦਣ ਅਸੀਂ ਡਿਕਲੇਅਰ ਕਰੇ ਕੈਂਡੀਡੇਟ, ਸਾਡੇ ਹਰਪ੍ਰੀਤ ਚਮਾਰੂ ਮੈਂ ਇਸੇ ਜ਼ੋਨ 'ਚ ਕਰਿਆ, ਲੋਹ ਸਿੰਬਲੀ ਜ਼ੋਨ 'ਚੋਂ ਸਭ ਤੋਂ ਪਹਿਲਾਂ ਉੱਤੇ ਪਰਚਾ ਕਰਿਆ, ਥਾਣੇ ਬੁਲਾ ਕੇ, ਕਦੇ ਨਹੀਂ ਹੋਇਆ ਵੀ 751 ਵੀ ਨਹੀਂ ਕਰੀ, ਕਲੰਦਰਾ ਤਿਆਰ ਕਰਿਆ, ਰਾਤ ਨੂੰ ਉੱਥੇ ਪੇਸ਼ ਕਰਿਆ 3 ਵਜੇ ਜਾ ਕੇ, 3 ਵਜੇ ਜਾ ਕੇ ਪੇਸ਼ ਕਰਕੇ 10-11 ਵਜੇ ਤੱਕ ਬੈਠੇ ਰਹੇ।
ਜੀ।
ਜਦੋਂ ਰਾਤ ਨੂੰ ਪਤਾ ਨਹੀਂ ਤਹਿਸੀਲਦਾਰ ਤੇ ਲਿਖਾ ਲਿਆ ਵੀ 4 ਦਿਨ ਲਈ ਉਹਨੂੰ ਜੇਲ੍ਹ ਭੇਜਤਾ, ਵੀ ਇਹ ਕਾਗਜ਼ ਨਾ ਭਰ ਸਕੇ।
ਅੱਛਾ ਜੀ।
ਕਦੇ ਕੁਛ ਨਹੀਂ ਹੈ, ਕੋਈ 751 ਵੀ ਨਹੀਂ ਕਰੀ, ਪੇਸ਼ ਹੀ ਨਹੀਂ ਕਰੇ। ਜੀ ਪੇਸ਼ ਕਰਦੇ ਅਸੀਂ ਸਾਰੇ ਖੜੇ ਰਹੇ, 50 ਬੰਦੇ ਉਹਨੂੰ ਵੀ ਜ਼ਮਾਨਤ ਕਰਾਉਣ ਵਾਸਤੇ, ਵਕੀਲ ਸਾਡੇ ਖੜੇ ਰਹੇ, ਐਸਡੀਐਮ ਕੁਰਸੀ ਤੇ ਬੈਠਿਆ ਤੇ ਉਹ ਬਾਹਰ ਗੱਡੀ ਲੈ ਕੇ ਖੜੇ ਆ, ਪੇਸ਼ ਨਹੀਂ ਕਰਿਆ, ਅੰਦਰ ਹੀ ਤੱਕ ਲੈ ਗਿਆ। ਇਹ ਐਸਐਚਓ ਆ ਰਿਹਾ, ਡੀਐਸਪੀ ਆ ਰਿਹਾ, ਉੱਥੇ ਡਰਾਮੇਬਾਜ਼ੀ ਕਰੀ ਗਏ। ਕੱਲ ਅਸੀਂ ਕੋਰਟ 'ਚ ਚੈਲੰਜ ਕਰਕੇ ਉਹਦੀ ਜ਼ਮਾਨਤ ਕਰਾਈ। ਮੇਰਾ ਕਹਿਣ ਦਾ ਭਾਵ ਜਿੰਨੇ ਅਸੀਂ ਕੈਂਡੀਡੇਟ ਬਣਾਏ, ਇੰਦਰਜੀਤ ਗਿਫਟੀ ਬਣਾਏ ਸੀ ਅਸੀਂ ਨਰੇੜਾ ਜ਼ੋਨ ਤੋਂ, ਉਹਦੇ ਪਰਚਾ ਕਰਿਆ, ਉਹਦੇ ਭਰਾ ਤੇ ਪਰਚਾ ਕਰਿਆ ਵੀ ਤੁਸੀਂ ਕਾਗਜ਼ ਨਾ ਭਰੋ। ਫਿਰ ਅਸੀਂ ਜਿਹੜਾ ਸਾਡਾ ਸੰਭੂ ਜ਼ੋਨ ਸੀ, ਸਾਡਾ ਬਿੱਟਾ ਜੀ, ਉਹਦੇ ਅਸੀਂ ਕਾਗਜ਼ ਭਰੇ, ਬਿੱਟੇ ਦੇ ਪਰਚਾ ਕਰਿਆ। ਜਿੰਨੇ ਵੀ ਅਸੀਂ ਕੈਂਡੀਡੇਟ ਬਣਾਏ ਆ ਸਭ ਦੇ ਪਰਚੇ ਕਰਤੇ ਵੀ ਕਾਗਜ਼ ਨਾ ਭਰੋ। ਅੱਜ ਜਿਹੜਾ ਸਾਡਾ ਗਿਫਟੀ ਹੈਗਾ ਇੰਦਰਜੀਤ ਗਿਫਟੀ, ਵੀਰ ਦਵਿੰਦਰ ਕਾਗਜ਼ ਭਰੇ ਸੀ, ਉਹਨਾਂ ਦੇ ਘਰੇ ਅੱਜ ਬਲਡੋਜ਼ਰ ਖੜਾ ਤੇ ਕਹਿੰਦਾ ਤੁਹਾਡਾ ਘਰ ਢਾਹ ਦਾਂਗੇ ਜਾਂ ਕਾਗਜ਼ ਵਾਪਸ ਲੈ ਲਓ, ਤੁਹਾਡਾ ਘਰ ਢਾਹ ਦਾਂਗੇ।
ਅੱਛਾ ਜੀ।
ਇੱਕ ਸਾਡੇ ਜਨਸੂਆ ਜ਼ੋਨ ਤੋਂ ਕੱਲ ਫਾਈਲ ਭਰੀ ਸੀ, ਉਹਨੂੰ ਕੱਲ ਕੁੱਟਿਆ, ਕੁੱਟ ਕੇ ਗੁਲਜ਼ਾਰੋ ਹੈਗੀ ਆ, ਕੁੱਟ ਕੇ ਉਹਦੀ ਫਾਈਲ ਅੰਦਰੋਂ ਆਰਓ ਨੇ ਫਾਈਲ ਨਹੀਂ ਲਈ, ਕੋਈ ਓਬਜੈਕਸ਼ਨ ਲਾ ਕੇ ਬਾਹਰ ਭੇਜੀ, ਕੁੱਟ ਕੇ ਉਹਨਾਂ ਨੇ ਘਰੇ ਭੇਜਿਆ, ਉਹਨੂੰ ਬੁਖਾਰ ਚੜ੍ਹ ਗਿਆ, ਘਰੇ ਜਾ ਕੇ ਉੱਤੇ ਪਰਚਾ ਦੇ ਦਿੱਤਾ, ਅੱਜ ਉਹਨੂੰ ਆਉਣ ਹੀ ਨਹੀਂ ਦਿੱਤਾ ਕਾਗਜ਼ ਭਰਨ ਤੇ।
ਇਹ ਇੰਨੀ ਬਖਲਾਹਟ ਕਿਉਂ ਜੀ, ਇੰਨੀ ਘਬਰਾਹਟ ਕਿਉਂ, ਕੀ ਕਾਰਨ ਲੱਗਦਾ ਜੀ?
ਜੋ ਲੁੱਟ ਖਸੁੱਟ ਕਿਸਾਨੀ ਨਾਲ ਹੋਈ ਹੈ, ਟਰਾਲੀ ਚੋਰਾਂ ਵਾਲੀ, ਜੋ ਲੁੱਟ ਖਸੁੱਟ ਇਹਨਾਂ ਨੇ ਪੰਜਾਬ ਦੀ ਕਰੀ ਹੈ, ਖਾਦ ਉਰੇ ਨਹੀਂ ਮਿਲੀ, ਪੇਂਡੂ ਹਲਕਾ ਸਾਰਾ। ਅੱਜ DAP ਤੇ ਲੋਕ ਚੀਕਾਂ ਮਾਰ ਰਹੇ ਨੇ, ਯੂਰੀਆ ਲੋਕਾਂ ਨੂੰ ਨਹੀਂ ਮਿਲਦਾ, ਫਲੱਡ ਆਇਆ ਕਿਸੇ ਨੂੰ ਚੱਜ ਤਰ੍ਹਾਂ ਪੈਸੇ ਨਹੀਂ ਮਿਲੇ, ਖਰਾਬਾ ਨਹੀਂ ਮਿਲਿਆ, ਲੋਕ ਕੋਈ ਵੋਟ ਪਾਉਣ ਨੂੰ ਤਿਆਰ ਨਹੀਂ। ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ 210 ਬੂਥਾਂ, 150 ਬੂਥੇ ਹਾਰੇ ਆ।
ਹੂੰ
ਇਹਨਾਂ ਨੂੰ ਪਤਾ ਸਾਨੂੰ ਤੇ ਕੁਝ ਮਿਲਣਾ ਨਹੀਂ। ਹੁਣ ਜੇ ਉਦੋਂ 150 ਬੂਥ ਹਾਰੇ, ਹੁਣ ਤਾਂ 10 ਬੂਥ ਨਹੀਂ ਜਿੱਤੇ। ਅੱਜ ਸਹੀ ਚੋਣ ਕਰਾ ਲਿਓ, ਮੈਂ ਕਹਿੰਦਾ ਘਨੌਰ 10 ਬੂਥ ਨਹੀਂ ਜਿੱਤੇ।
ਹੂੰ
ਇਹਨਾਂ ਨੂੰ ਬੁਖਲਾਹਟ ਹੋਈ ਪਈ ਹੈ, ਦਿੱਲੀ ਵਾਲੀ ਬੈਠੇ ਡਾਇਰੈਕਸ਼ਨਾਂ ਦੇ ਰਹੇ ਨੇ। ਕੱਲ ਤੁਸੀਂ ਇੱਕ ਆਡੀਓ ਸੁਣੀ ਹੋਗੀ, ਐਸ ਕੀ ਕਹਿ ਰਿਹਾ ਉਹ ਵੀ ਮੇਰੀ ਕਮਿਸ਼ਨਰ ਸਾਹਿਬ ਦੀ, DC ਸਾਹਿਬ ਦੀ ਤੇ DA ਸਾਹਿਬ ਦੀ ਮੀਟਿੰਗ ਹੋ ਗਈ ਵੀ ਕਿਵੇਂ ਇਲੈਕਸ਼ਨ ਲੁੱਟਣੀਆਂ, ਕਿਵੇਂ ਫਾਈਲਾਂ ਖੋਹਣੀਆਂ, ਉਹਨਾਂ ਨੂੰ ਡਾਇਰੈਕਸ਼ਨਾਂ ਦੇ ਰਿਹਾ ਇਕੱਲੇ ਇਕੱਲੇ DSP ਨੂੰ।
ਹਾਂ, SSP ਸਾਹਿਬ ਦੀ ਆਡੀਓ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਜੀ AI ਨਾਲ ਕਥਿਤ ਵੀਡੀਓ ਤਿਆਰ ਕਰਕੇ ਵਾਇਰਲ ਕਰਕੇ ਆਪੇ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਮਾਹੌਲ ਖਰਾਬ ਕਰ ਰਹੀਆਂ ਨੇ, ਆਮ ਆਦਮੀ ਪਾਰਟੀ ਜਾਂ ਸਰਕਾਰ ਨੂੰ ਬਦਨਾਮ ਕਰਨ ਦੇ।
ਦੇਖੋ, ਜਿਹੜੀਆਂ ਗੱਲਾਂ ਉਹਤੇ ਕਹੀਆਂ ਗਈਆਂ, ਜੋ ਕੱਲ ਘਨੌਰ 'ਚ ਹੋਇਆ ਉਹ ਸਾਡੇ ਸਾਹਮਣੇ ਹੋਇਆ, ਉਹ ਵੀਡੀਓ ਤਿਆਰ ਹੀ ਨਹੀਂ ਹੋ ਸਕਦੀ।
ਹੂੰ ਹੂੰ
ਫਿਰ ਮੈਂ ਕਹਿੰਦਾ ਇਵੇਂ ਕਿਵੇਂ ਹੋ ਗਈ? ਜਦੋਂ ਉਹ ਉਹਨਾਂ ਦੇ ਅਕਾਊਂਟ ਚੈੱਕ ਕਰੋ ਵੀ ਇੰਨੇ ਵਜੇ ਵੀਡੀਓ DSP ਦੀ, SSP ਦੀ ਗੱਲ ਹੋਈ ਹੈ।
ਹੂੰ
ਜਦੋਂ ਉਹ ਗੱਲ ਹੋ ਰਹੀ ਹੈ ਸਾਰੀ, ਉਹ ਗੱਲਾਂ ਹੋਈਆਂ, ਉਹ ਕਿਹੜੇ ਕਿਸੇ ਚ ਉਹ ਕਿਵੇਂ ਤਿਆਰ ਹੋ ਜੂਗੀ?
ਜੀ
ਇਹ ਤਾਂ ਹੁਣ ਟਲਣ ਦਾ ਬਹਾਨਾ ਇੱਕ।
ਜੀ
ਜੋ ਕੱਲ ਹੋਇਆ ਉਹ ਦੱਸ ਰਹੇ ਵੀ ਕੀ ਕੀ ਹੋਇਆ ਮੈਨੂੰ ਦੱਸੋ। ਜਿਹੜੇ DSP ਨੇ ਡਿਊਟੀ ਲਾਈ ਮੈਨੂੰ ਘੰਟੇ ਘੰਟੇ ਰਿਪੋਰਟ ਦੇਣੀ ਹੈ। ਕਹਿੰਦੇ ਵੀ ਕਾਗਜ਼ ਭਰਨ ਨਹੀਂ ਦੇਣੇ, ਪਹਿਲਾਂ ਉਹਨਾਂ ਦੇ ਘਰਾਂ 'ਚ ਜਾ ਕੇ ਦਬਕੇ ਮਾਰੋ, ਘਰ 'ਚ ਕਬਜ਼ਾ ਕਰ ਲਓ, ਉਸ ਤੋਂ ਬਾਅਦ ਰਸਤੇ ਫਾਈਲਾਂ ਖੋਲ੍ਹੋ, ਵੀ ਬਾਹਰੋਂ ਬਾਹਰ ਫਾਈਲ ਖੋਲ੍ਹੋ। ਸਾਡੇ ਤਾਂ ਅੰਦਰੋਂ ਫਾਈਲ ਖੋਲ੍ਹ ਕੇ ਲੈ ਗਏ।
ਜੀ
ਇੱਕ ਸਾਡੀ ਮਦਨਪੁਰ ਝਰੇੜੇ ਦੀ ਫਾਈਲ ਸੀ ਜੋਨੀ ਦੇਵੀ, ਉਹਦੇ ਇੱਕ ਸਾਡੇ ਉਰੇ ਹੈਗਾ ਬੀਪਰ ਦਾ ਗਾਂਧੀ, ਸ਼ਰੇਆਮ ਉਹਦੀ ਫਾਈਲ ਖੋਹ ਕੇ ਲਿਆ, ਝਾੜੂ ਦਾ ਕੈਂਡੀਡੇਟ।
ਜੀ,
ਮੈਂ ਇੱਥੇ ਬਹਿ ਕੇ ਉਹਨੂੰ ਫੋਨ ਕਰਿਆ, ਮੈਂ ਗਾਂਧੀ ਤੈਨੂੰ ਸ਼ਰਮ ਹੈ, ਤੂੰ ਕੁੜੀਆਂ ਨੂੰ ਹੱਥੋਂ ਪਾਈ ਕਰਕੇ ਗਿਆ, ਲੇਡੀ ਗੱਲ ਧੱਕਾ ਕਰ ਰਿਹਾ।
ਕਹਿੰਦੇ ਜੀ ਪਹਿਲਾਂ ਕਾਂਗਰਸ ਪਾਰਟੀ 'ਚ ਸੀਗਾ ਉਹ, ਇਦਾਂ ਵੀ ਸਾਹਮਣੇ ਆ ਰਹੀਆਂ ਨੇ ਗੱਲਾਂ, ਇੱਥੇ ਗੱਲਬਾਤ ਕੀਤੀ ਹੈ, ਕਹਿੰਦੇ ਜਿਹੜੀ ਪਾਰਟੀ ਜਿੱਤਦੀ ਆ ਉਹਦੇ ਨਾਲ ਹੀ ਹੋ ਜਾਂਦਾ।
ਨਹੀਂ, ਉਹ ਪਹਿਲਾਂ ਹੁੰਦਾ ਸੀ ਅਕਾਲੀ ਦਲ 'ਚ, ਸਾਡੇ ਗੱਲ ਨਹੀਂ ਕਦੇ ਰਿਹਾ, ਕਦੇ ਹੁੰਦਾ ਹੋਊਗਾ ਮੈਨੂੰ ਤਾਂ ਪਤਾ ਨਹੀਂ, ਸਾਡੇ ਗੱਲ ਤਾਂ ਕਦੇ ਰਿਹਾ ਨਹੀਂ।
ਜੀ। ਹੂੰ ਜੀ।
ਅੱਜ ਹੋ ਗਿਆ ਸੀ ਆਮ ਪਾਰਟੀ ਦਾ। ਕਹਿੰਦੇ ਜੀ ਮੇਰੇ ਤੋਂ ਤਾਂ, ਮੈਨੂੰ ਤਾਂ ਸਾਡੇ ਜਿਹੜਾ ਸਾਡਾ ਗੁਰਲਾਲ MLA ਆ, ਉਸਨੇ ਕਿਹਾ ਸੀ ਉਹ ਫਾਈਲ ਖੋਹ ਕੇ ਮੇਰੇ ਕੋਲ ਲਿਆ। ਕਹਿੰਦਾ ਮੈਂ ਤਾਂ ਗੁਰਲਾਲ ਨੂੰ ਫਾਈਲ ਦੇ ਦਿੱਤੀ, ਮੈਂ ਤੂੰ ਫਾਈਲ ਦੇ ਦੇ ਚੰਗਾ ਰਹੇਗਾ ਤੇ ਪਰਤੇ।
ਇਹ ਫੋਨ ਤੇ ਕਿਹਾ ਜੀ ਉਹਨੂੰ?
ਮੈਨੂੰ ਫੋਨ ਤੇ ਕਿ ਇੱਥੇ 10 ਬੰਦੇ ਸੁਣ ਰਹੇ ਸੀ।
ਜੀ
ਕਹਿੰਦਾ ਜੀ ਰਿਕਾਰਡਿੰਗ ਵੀ ਸ਼ਾਇਦ ਮੇਰੇ ਕੋਲ ਹੋਵੇ ਉਹਦੀ, ਮੇਰੇ ਫੋਨ 'ਚ ਹੁੰਦੇ ਹੋਈ ਹੋਊਗੀ ਰਿਕਾਰਡਿੰਗ ਜੋ ਬੋਲਿਆ ਉਹ, ਤੇ ਮੈਂ ਜੇ ਲੋੜ ਪਈ ਤਾਂ ਉਹ ਵੀ ਕੱਢ ਕੇ ਦੇ ਦੂੰਗਾ।
ਜੀ ਜੀ।
ਮੇਰਾ ਕਹਿੰਦਾ, ਉਹ ਕਹਿੰਦੇ ਗੁਰਲਾਲ ਨੇ ਮੇਰੇ ਤੋਂ ਫਾਈਲ ਮੰਗਾਈ MLA Ghanaur ਨੇ।
ਅੱਛਾ ਜੀ।
ਹਾਂ, ਉਹਦੇ ਅਸੀਂ 5-7 ਬੰਦੇ ਬੈਠੇ, ਜਦ ਮੈਂ ਫੋਨ ਕਰਿਆ ਸਭ ਦੇ ਸਾਹਮਣੇ ਕਰਿਆ, ਸਮਝਾ ਉਹਨੇ ਜਦੋਂ ਮੈਂ ਬੋਲ ਰਿਹਾ ਸੀ ਨਾਲ ਫੋਟੋ ਬਣਾਈ ਵੀ ਗਈ ਆ ਲਾਈਵ।
ਜੀ।
ਮੇਰਾ ਕਹਿਣ ਦਾ ਮਤਲਬ ਉਹਨੇ ਆਪ ਕਿਹਾ ਮੈਂ ਤਾਂ ਗੁਰਲਾਲ ਨੇ ਮੰਗਾਈ ਸੀ, ਮੈਨੂੰ ਦਿਆ। ਜਦੋਂ ਇੱਕ MLA election ਲੁੱਟੇ, ਫਾਈਲਾਂ ਖੋਹਣ ਤੱਕ ਆ ਜੇ, ਫਿਰ ਕੀ ਜ਼ਮੀਰ ਆ ਜਿਹੜੇ ਸਾਡੇ ਅਸੀਂ ਸੁਣਿਆ ਕਰਦੇ ਹਾਂ, ਪੜ੍ਹਿਆ ਕਰਦੇ ਹਾਂ ਵੀ ਲੱਖਾਂ ਲੋਕਾਂ ਨੇ ਕੁਰਬਾਨੀਆਂ ਦੇ ਕੇ ਭਗਤ ਸਿੰਘ ਹੋਰਾਂ ਨੇ ਸ਼ਹੀਦੀਆਂ ਪਾਈਆਂ ਇਸ ਪੰਜਾਬ ਨੂੰ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਇੱਕ ਵੋਟ ਦਾ ਅਧਿਕਾਰ ਲੈਣ ਲਈ। ਅੱਜ ਉਹਦੀ ਪੱਗ ਬੰਨ੍ਹ ਕੇ ਉਹਦੇ ਨਾਂ 'ਤੇ ਇਹਨਾਂ ਨੇ ਸਰਕਾਰ ਬਣਾਈ ਆ ਤੇ ਅੱਜ ਉਹ ਕੀ ਕਹਿੰਦੇ ਹੋਣਗੇ ਬੈਠੇ ਸਵਰਗਾਂ 'ਚ ਵੀ ਇਹ ਲੋਕ ਨੇ ਜਿਹੜੇ ਮੇਰੇ ਨਾਂ 'ਤੇ ਸਰਕਾਰ ਬਣੀ ਜੀ, ਵੀ ਮੇਰੇ ਨਾਂ 'ਤੇ ਸਰਕਾਰ ਬਣਾ ਕੇ ਮੇਰੀ ਪੱਗ 'ਤੇ, ਮੇਰੇ ਪਿੰਡ ਜਾ ਕੇ ਮੇਰੀ ਸਮਾਧ 'ਤੇ ਮੱਥਾ ਟੇਕਿਆ ਇਹਨਾਂ ਨੇ, ਮੇਰੇ ਪਿੰਡ ਜਾ ਕੇ ਮੱਥਾ ਟੇਕ ਕੇ ਪੰਜਾਬ ਦਾ ਕੰਮ ਸ਼ੁਰੂ ਕਰਿਆ।
ਇਹ ਤਾਂ ਕਹਿੰਦੇ ਅਸੀਂ ਭਗਵੰਤ ਮਾਨ ਦੀ ਸੋਚ ਤੇ ਚੱਲ ਰਹੇ ਹਾਂ ਜੀ।
ਨਾ ਭਗਤ ਸਿੰਘ ਦੀ ਸੋਚ ਆ, ਨਾ ਭਗਵੰਤ ਮਾਨ ਦੀ ਸੋਚ ਆ, ਇਹ ਤਾਂ ਦਿੱਲੀ ਦੇ ਭਈਆਂ ਦੀ ਸੋਚ ਆ।
ਜੀ।
ਪੰਜਾਬ 'ਚ ਇਲੈਕਸ਼ਨ ਆ, ਭਗਵੰਤ ਮਾਨ ਅੱਜ ਕਿੱਥੇ ਹੈਗਾ ਪੰਜਾਬ 'ਚ? ਕਿਉਂ ਭਜਾਇਆ ਗਿਆ ਪੰਜਾਬ ਤੋਂ? ਵੀ ਇਹਨੂੰ ਮਾੜਾ ਮੋਟਾ ਫਿਰ ਹੀ ਪੰਜਾਬੀਆਂ ਦਾ ਦਰਦ ਹੋਊਗਾ। ਇਹ ਦਿੱਲੀ ਵਾਲਿਆਂ ਨੂੰ ਕੀ ਦਰਦ ਆ? ਇਹ ਸਭ ਦਿੱਲੀ ਦੀ ਡਾਇਰੈਕਸ਼ਨ ਦੇ ਚੱਲ ਰਿਹਾ। ਦਿੱਲੀ ਵਾਲਿਆਂ ਨੇ ਅਫਸਰ ਲਾਏ ਨੇ, ਪੰਜਾਬ 'ਚ ਕੋਈ ਪੰਜਾਬੀ ਰਾਜ ਨਹੀਂ ਕਰ ਰਹੇ। ਇਹਨਾਂ ਦੇ ਐਮਐਲਏ ਨੂੰ ਖੁਦ ਦੱਸਿਆ, ਇਹਨਾਂ ਦੇ ਮੰਤਰੀ ਨੇ, ਕਹਿੰਦੇ ਸਾਨੂੰ ਤਾਂ ਇੱਕ ਪਟਵਾਰੀ ਵੀ ਨਹੀਂ, ਇੱਕ ਪੀਅਨ ਦੀ ਬਦਲੀ ਵੀ ਨਹੀਂ ਕਰ ਸਕਦੇ, ਉਹ ਵੀ ਦਿੱਲੀ ਵਾਲੇ ਫਾਈਲ ਕੱਢਦੇ ਆ। ਜਦੋਂ ਇਹੋ ਜਿਹੇ ਹਾਲਾਤ ਹੋਣ, ਜਦੋਂ ਦਿੱਲੀ ਵਾਲੇ ਪੰਜਾਬ 'ਚ ਰਾਜ ਕਰਨ, ਇਹ ਤਾਂ ਦੇਖੋ ਭਗਵੰਤ ਮਾਨ ਨੂੰ ਵੀ ਆਪਣੇ ਆਪ ਹੀ ਛੱਡ ਕੇ ਪਿੱਛੇ ਹੋ ਜਾਣਾ ਚਾਹੀਦਾ ਸੀ। ਉਹ ਇਹਨਾਂ ਦਾ ਜਿਹੜਾ ਪਠਾਨ ਮਾਜਰਾ ਉਹ ਸਹੀ ਉਹ ਬੋਲਦਾ। ਪਠਾਨ ਮਾਜਰਾ ਜਿਹੜਾ ਅੱਜ ਦੱਸ ਰਿਹਾ ਕਿਉਂ ਭੱਜਿਆ, ਉਹ ਇਹੀ ਗੱਲ ਕਰੇ ਵੀ ਇੱਕ ਵੀ ਬੰਦਾ ਜਿਹੜਾ ਮੰਤਰੀ ਆ ਉਹ ਇੱਕ ਪੀਅਨ ਦੀ ਬਦਲੀ ਨਹੀਂ ਕਰ ਸਕਦਾ, ਕੀ ਲੋੜ ਹੈ ਇਹਨੂੰ ਮੰਤਰੀ ਬਣਨ ਦੀ? ਇਹ ਤਾਂ ਦਿੱਲੀ ਵਾਲੇ ਬੈਠੇ ਆ, ਉਹ ਸਾਈਨ ਕਰਦੇ ਆ ਫਾਈਲ ਤਾਂ ਮੂਹਰੇ ਮੰਤਰੀ ਰੱਖਦੇ ਆ ਤਾਂ ਸਾਈਨ ਹੁੰਦੇ ਆ। ਜਦੋਂ ਪੰਜਾਬ ਦਾ ਕਿਸੇ ਨੂੰ ਦਰਦ ਹੀ ਨਹੀਂ ਨਾ ਲੋਕਾਂ ਨੂੰ, ਦਿੱਲੀ ਵਾਲਿਆਂ ਨੂੰ ਕੀ ਦਰਦ ਹੋਣਾ ਪੰਜਾਬ ਦਾ? ਮੇਰਾ ਕਹਿਣ ਦਾ ਭਾਵ ਆ, ਇਹ ਜੋ ਪੰਜਾਬ ਦੀ ਲੁੱਟ ਖਸੁੱਟ ਹੋਈ ਆ, ਦੇਖੋ ਮੈਂ ਵੀ 1992 ਦੇ ਵਿੱਚ ਬਲਾਕ ਸਮਿਤੀ ਚੋਣ ਲੜੀ ਸੀ।
ਜੀ।
2002 ਚ ਮੈਂ ਲੜੀ ਸੀ ਜ਼ਿਲ੍ਹਾ ਪ੍ਰੀਸ਼ਦ ਦੀ, 3 ਚ ਮੈਂ ਵਾਈਸ ਚੇਅਰਮੈਨ ਬਣਿਆ। ਮੈਂ ਇੰਨੀਆਂ ਸਰਕਾਰਾਂ ਹੰਢਾਈਆਂ, ਤਿੰਨ ਚਾਰ ਸਰਕਾਰਾਂ ਦਾ ਮੈਂ ਅਕਾਲੀ ਦਲ ਦੀਆਂ, ਬਰਨਾਲਾ ਸਰਕਾਰ ਮੈਂ ਦੇਖੀ, ਤਿੰਨ ਵਾਰੀ ਬਾਦਲ ਸਾਹਿਬ ਰਹੇ।
ਜੀ। ਜੀ।
ਇੰਨੀ ਲੁੱਟ ਖਸੁੱਟ ਕਿਸੇ ਸਰਕਾਰ 'ਚ ਨਹੀਂ ਹੋਈ, ਇੰਨਾ ਧੱਕਾ ਨਹੀਂ ਕਦੇ ਹੋਇਆ। ਚਲੋ ਕਾਂਗਰਸ ਦੀ ਗੱਲ ਛੱਡੋ, ਮੈਂ ਕਹਿੰਦਾ ਅਕਾਲੀ ਬੀਜੇਪੀ ਦੀ ਸਰਕਾਰ 'ਚ ਕਦੇ ਇੰਨੀ ਗੁੰਡਾਗਰਦੀ ਨਹੀਂ ਕਿ 19-21 ਜੋ ਵੋਟਾਂ ਵਾਲੇ ਦਿਨ ਹੋ ਜਾਂਦਾ ਸੀ।
ਬਹੁਤ ਸਾਰੇ ਲੋਕਾਂ ਨੂੰ ਜੇ ਸਵਾਲ ਕਰਦੇ ਆ, ਉਹ ਕਹਿੰਦੇ ਨੇ ਕਿ ਜੇ ਪਹਿਲਾਂ ਕੀਤਾ ਤਾਂ ਹੀ ਇਹ ਉਹ ਰਾਹ ਤੇ ਚੱਲੇ ਨੇ, ਹੁਣ ਇਹ ਵੀ ਕਰ ਰਹੇ ਨੇ।
ਦੇਖੋ ਜੀ, ਰਾਹ ਤਾਂ ਸਾਨੂੰ ਇਹਨਾਂ ਨੇ ਸਿਖਾਇਆ, ਹੁਣ ਰਾਹ ਤੇ ਚੱਲਾਂਗੇ ਇਹਨਾਂ ਦੇ।
ਅੱਛਾ ਜੀ।
ਹੁਣ ਚੱਲਾਂਗੇ ਇਹਨਾਂ ਦੇ ਰਾਹ ਤੇ। ਇੱਕ ਬੰਦੇ ਦੇ ਪਰਚਾ ਕਰੋ, ਦਸਾਂ ਨੂੰ ਵਿੱਚ ਲੈ ਲਓ। ਇਹ ਜਿਹੜੇ ਪੁਲਿਸ ਵਾਲੇ, ਇਹਨਾਂ ਨੇ ਸਿਖਾਇਆ ਸਾਨੂੰ ਵੀ ਇੱਕ ਬੰਦੇ ਦਾ ਝਗੜਾ ਹੋਇਆ, ਉਹਦੇ ਵਿੱਚ 10 ਬੰਦੇ ਇਹਨਾਂ ਦੇ ਵਿੱਚ ਪਾ ਦਿਓ।
ਜੀ।
ਅੱਜ ਤੱਕ ਤਾਂ ਨਹੀਂ ਹੋਇਆ ਸੀ।
ਜੀ।
ਜੇ ਅੱਜ ਮੈਂ ਤੈਨੂੰ ਦਾਅਵੇ ਨਾਲ ਕਹਿਣਾ, ਪੰਜਾਬ 'ਚ ਕਿਸੇ ਦੀ ਸਰਕਾਰ ਆ ਜੇ, ਕਾਂਗਰਸ ਦੀ ਆ ਜੇ, ਅਕਾਲੀ ਦਲ ਬੀਜੇਪੀ ਦੀ ਆ ਜੇ, ਇਹਨਾਂ ਨੂੰ ਕਿਸੇ ਨੇ ਨਹੀਂ ਬਖਸ਼ਣਾ ਜੋ ਇਹਨਾਂ ਨੇ ਹਾਲ ਕਰੇ ਹੋਏ ਆ। ਅਰ ਬਖਸ਼ਣ ਦੇ ਲਾਇਕ ਕਿਉਂ ਨਹੀਂ ਹੈ?
ਤੁਹਾਡੀ ਵੀ ਕੱਲ੍ਹ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜੀ, ਤੁਸੀਂ ਵਿਰੋਧ ਕਰ ਰਹੇ ਹੋ, ਤੁਸੀਂ ਲਿਫਟ ਤੱਕ ਗਏ, ਨੀਚੇ ਪੈ ਗਏ, ਤੇ ਉਹ ਕਾਰਨ ਕੀ ਸੀ ਜੀ?
ਜਦੋਂ ਸਾਡੇ ਸਵੇਰ ਦੇ ਬੰਦੇ ਖੜੇ ਆ, ਗੇਟ ਦੇ ਅੰਦਰ ਨਹੀਂ ਜਾਣ ਦੇ ਰਹੇ, ਧੱਕੇ ਮਾਰੇ ਜਾ ਰਹੇ ਆ। ਮੈਂ ਗੇਟ ਟੱਪ ਕੇ ਅੰਦਰ ਗਿਆ, ਮੈਨੂੰ ਕਹਿੰਦੇ ਬਾਹਰ ਨਿਕਲ। ਮੈਂ ਕਿਹਾ ਪਿਆ, ਮਾਰੋ ਗੋਲੀ ਜਿਹੜਾ ਮਾਰਦਾ।
ਜੀ।
ਮੈਂ ਆਪਣਾ ਰੋਸ ਪ੍ਰਗਟ ਕਰ ਰਿਹਾ ਸੀ ਲੰਮਾ ਪੈ ਕੇ। ਮੈਂ ਗੇਟ ਤੇ, ਮੇਰੇ ਉੱਪਰ ਦੀ ਗੱਡੀ ਕੱਢ ਦੋ, ਗੋਲੀ ਮਾਰ ਦੋ, ਪਰ ਗੇਟ ਤੇ ਬਾਹਰ ਨਹੀਂ ਜਾਊਂਗਾ ਜਦ ਤੱਕ ਮੇਰੇ ਬੰਦੇ ਦੇ ਕਾਗਜ਼ ਨਹੀਂ ਭਰੇ ਜਾਂਦੇ। ਮੈਂ ਆਪਣੇ ਬੰਦੇ ਅੰਦਰ ਵੜੇ, ਫਿਰ ਉਹਨਾਂ ਨੇ ਕੁਝ ਕਾਗਜ਼ ਭਰਾਏ ਇਹਨਾਂ ਨੇ, ਫਿਰ ਮੈਂ ਉੱਥੋਂ ਉੱਠਿਆ। ਮੇਰਾ ਕਹਿਣ ਦਾ ਭਾਵ ਆ, ਮੈਂ ਪੂਰਾ ਰੋਸ ਕਰਕੇ ਗੇਟ ਦੇ ਉੱਪਰ ਛਾਲ ਮਾਰ ਕੇ, ਮੇਰੇ ਸੱਟ ਵੀ ਲੱਗ ਸਕਦੀ ਸੀ, ਪਰ ਮੈਂ ਆਪਣੇ ਆਪਣੇ ਸਰੀਰ ਨਹੀਂ ਦੇਖਿਆ।
ਤੁਹਾਡੇ ਨਾਲ ਇਹ ਹੋ ਸਕਦਾ ਜੀ, ਫਿਰ ਆਮ ਪਬਲਿਕ ਦਾ ਕੀ ਹੋਊਗਾ, ਆਮ ਲੋਕਾਂ ਦਾ ਕੀ ਹੋਊਗਾ, ਜਦੋਂ ਤੁਸੀਂ ਸਰਕਾਰ 'ਚ ਸਾਬਕਾ ਐਮਐਲਏ ਰਹਿ ਚੁੱਕੇ ਹੋ, ਨਾਮ ਆ, ਅਫਸਰ ਜਿਹੜੇ ਇੱਥੇ ਹੁਣ ਧੱਕਾ ਕਰ ਰਹੇ ਨੇ, ਕਦੇ ਤੁਹਾਡੇ ਥੱਲੇ ਵੀ ਕੰਮ ਕੀਤਾ ਹੋਊਗਾ, ਤੁਹਾਡੇ ਨਾਲ ਇਹ ਹੋ ਰਿਹਾ, ਹੋਰ ਲੋਕਾਂ ਦਾ ਕੀ ਹੋਊਗਾ?
ਜਿਹੜੇ ਅਫਸਰਾਂ ਨੇ, ਕਰਪਟ ਅਫਸਰ ਨੇ, ਇਹ ਪੈਸੇ ਲਈ ਕੰਮ ਕਰਦੇ ਆ, ਕਿਸੇ ਲਈ ਨਹੀਂ ਕਰਦੇ। ਇਹਨਾਂ ਨੇ ਆਪਣੇ ਘਰ ਭਰਨੇ ਆ। ਮੈਂ ਤਾਂ ਜਿਹਨੂੰ ਅੱਜ ਵੀ ਕਹਿੰਦਾ, ਮੈਂ ਵੀ ਠੇਕੇਦਾਰ ਆ, ਮੈਨੂੰ ਸਾਰੇ ਕੰਮ ਆਉਂਦੇ ਆ।
ਜੀ। ਜੀ।
ਅੱਜ ਤੇਰੇ ਚੈਨਲ ਤੇ ਕਹਿਣਾ, ਇਹਨਾਂ ਦੇ ਚਿੱਕਾਂ ਕਢਾ ਦੂੰਗਾ। ਜਿਨ੍ਹਾਂ ਨੇ ਪੈਸਾ ਲੁੱਟਿਆ ਨਾ ਨੌਕਰੀਆਂ 'ਚ, ਇਹੀ ਪੈਸੇ ਸਾਰੇ ਕਢਾ ਕੇ ਨਾ ਥਾਣੇ 'ਚ ਕੱਲਾ ਕੱਲਾ ਇਹਨਾਂ ਨੂੰ ਕਢਾ ਕੇ ਦਊਂਗਾ ਸਰਕਾਰ ਨੂੰ। ਮੈਂ ਵੀ ਠੇਕੇਦਾਰ ਹਾਂ।
ਜੀ।
ਮੈਨੂੰ ਪਤਾ ਕੰਮ ਕਿਵੇਂ, ਇਹ ਅਫਸਰ ਮੇਰੇ ਕੋਲ ਹੀ ਕੰਮ ਕਰਦੇ ਨੇ, ਮੈਂ ਵੀ, ਅਸੀਂ ਇਕੱਠੇ ਰਹੇ ਹਾਂ, ਪਰ ਇਹਨੂੰ ਨੌਕਰੀ ਕਰਨੀ ਸਿਖਾਊਂਗਾ। ਇਹ ਜਿਹੜਾ ਇਰੀਗੇਸ਼ਨ ਵਾਲਾ ਬਣਿਆ ਵਾ ਨਾ ਵਿਰਕ, ਇਹ ਜਿਹੜਾ ਆਰਓ ਲੱਗਿਆ ਵਾ ਇੱਥੇ, ਇਹਨੂੰ ਦੱਸੂਗਾ ਨੌਕਰੀ ਕਿਵੇਂ ਕਰੀਦੀ ਹੈ, ਕਿਵੇਂ ਧੱਕਾ ਕਰੀਦਾ।
ਜੀ।
ਕੱਲ ਇਹਨੇ ਕੀ ਕਰਿਆ, ਸਾਡੇ ਬੰਦਿਆਂ ਦੀਆਂ ਫਾਈਲਾਂ ਜਾਣ ਬੁੱਝ ਕੇ ਬਾਹਰ ਕੱਢੀਆਂ।
ਜੀ।
ਉਹਨਾਂ ਨੂੰ ਕਹਿ ਦੇਣਾ ਇਹ ਫਾਈਲ 'ਚ ਨੁਕਸਾ, ਇਹ ਫਲੂ ਲੱਗਿਆ ਵਾ, ਇਹ ਫਲਾਣਾ ਲੱਗਿਆ ਵਾ, ਇਹ ਫੋਟੋ ਨਵੀਂ ਲੈ ਕੇ ਆਓ, ਪੁਰਾਣੀ ਫੋਟੋ ਲੱਗੀ ਵਾ। ਬਹਾਨੇ ਸਿਰ ਫਾਈਲਾਂ ਬਾਹਰ ਕੱਢਦਾ ਸੀ ਵੀ ਇਹਦਾ ਇਹ ਪੇਜ ਫੋਟੋ ਕਾਪੀ ਕਰਾ ਲਿਓ। ਬਾਹਰ ਉਹਦੇ ਨੇ ਫੋਟੋ ਉਹ ਖੋਹਦੇ ਰਹੇ ਕਾਪੀਆਂ, ਫਾਈਲਾਂ ਹੀ ਖੋਲ੍ਹਦੇ ਰਹੇ। ਜਿਹੜੀ ਫਾਈਲ ਅੰਦਰ ਚਲੀ ਗਈ, ਗੱਲ ਤਾਂ ਠੀਕ ਹੈ, ਉਹਨੂੰ ਜਮ੍ਹਾਂ ਕਰਾਉਣੀ ਚਾਹੀਦੀ ਸੀ।
ਜੀ।
ਉਹਨੂੰ ਜਮ੍ਹਾਂ ਕਰਾਉਣੀ ਚਾਹੀਦੀ ਸੀ ਨਾ, ਕੈਂਸਲ ਹੋ ਜਾਣੀ ਸਾਡੀ। ਉਹਨੇ ਬਾਹਰ ਇਸ ਕਰਕੇ ਭੇਜੀਆਂ ਵੀ ਅੰਦਰ ਮੁੱਦਾ ਨਾ ਰਵੇ। ਇਹ ਫਾਈਲਾਂ ਬਾਹਰ ਖੋਹੀ ਗਏ, ਅੰਦਰੋਂ ਬਾਹਰ ਕੱਢੀ, ਇਹ ਫਾਈਲਾਂ ਖੋਹੀ ਗਏ।
ਚੋਣ ਕਮਿਸ਼ਨ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
0%।
ਜੀ।
ਅਸੀਂ ਬੜਾ ਜ਼ੋਰ ਲਾਇਆ ਸ਼ਿਕਾਇਤਾਂ ਕਰ ਕਰਕੇ ਵੀ ਸਾਡੇ ਸਰਪੰਚਾਂ ਦੇ ਪਰਚੇ ਕਰ ਰਹੇ ਆ, ਸਾਡੇ ਘਰਾਂ ਢਾਹੁਣ ਦੀਆਂ ਧਮਕੀਆਂ ਦੇ ਰਹੇ ਆ, ਸਾਡੇ ਵਰਕਰਾਂ ਦੇ ਜਿਹੜੇ ਸਾਡੇ ਕੈਂਡੀਡੇਟ ਆ, ਉਹਨਾਂ ਦੇ ਘਰੇ ਪੁਲਿਸ ਬੈਠੀ ਆ, ਕੋਈ ਐਕਸ਼ਨ ਨਹੀਂ ਹੋਇਆ। ਉਹ ਕਹਿੰਦੇ ਅਸੀਂ ਡੀਸੀ ਨਾਲ ਗੱਲ ਕਰ ਲਈ। ਅੱਜ ਵੀ ਜਦੋਂ ਇਹ ਇਹਨਾਂ ਨੇ ਸਾਡੀ ਇੱਕ ਬੰਦੇ ਦੀ ਫਾਈਲ ਖੋਹੀ ਹੈ, ਜਦੋਂ ਭੱਜੇ ਆ, ਉਹ ਵਾਇਰਲ ਹੋਈ ਆ, ਸਾਡਾ ਪ੍ਰੈਸ ਨੇ ਸਾਡਾ ਸਾਥ ਦਿਆ। ਜੇ ਅੱਜ ਕੋਈ ਸਾਡੇ ਕਾਗਜ਼ ਭਰੇ ਗਏ ਨਾ, ਅਸੀਂ ਨਹੀਂ ਭਰ ਸਕਦੇ ਸੀ। ਇਹ ਪ੍ਰੈਸ ਨੇ ਸਾਥ ਦਿਆ, ਮੀਡੀਆ ਨੇ ਸਾਥ ਦਿਆ, ਜਿਨ੍ਹਾਂ ਨੇ ਉਹ ਮੂਵੀਆਂ ਬਣਾਈਆਂ, ਜਿਨ੍ਹਾਂ ਨੇ ਆਪਣੇ ਚੈਨਲਾਂ ਤੇ ਵਾਇਰਲ ਕਰਿਆ। ਜੇ ਅੱਜ ਇਹ ਮੀਡੀਆ ਨਾ ਹੁੰਦਾ, ਅੱਜ ਸਾਡੇ ਇੱਕ ਵੀ ਕਾਗਜ਼ ਨਹੀਂ ਭਰਿਆ ਜਾਣਾ ਸੀ।
ਜਿਹੜਾ ਜੀ ਗਾਂਧੀ ਪੇਪਰ ਖੋਹ ਕੇ ਭੱਜਿਆ ਹੈ, ਪਤਾ ਲੱਗਿਆ ਉਹਦੇ ਬੇਟੇ ਤੇ ਵੀ ਕੋਈ ਪਰਚਾ ਦਰਜ ਆ, ਕੋਈ ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ।
ਇਹ ਕਰਪਟ ਬੰਦੇ ਆ, ਬਿਲਕੁਲ ਮੈਂ ਕਹਿੰਦਾ ਘਟੀਆ ਕਿਸਮ ਦੇ ਬੰਦੇ ਆ। ਜਿਹੜਾ ਦੇਖੋ ਕਿਸੇ ਲੇਡੀ ਨੂੰ ਹੱਥ ਪਾਉਣਾ, ਕਿੱਡੀ ਘਟੀਆ ਸੋਚ ਆ ਉਹਨਾਂ ਬੰਦਿਆਂ ਦੀ, ਕੀ ਉਹਨਾਂ ਤੋਂ ਤੁਸੀਂ ਆਸ ਰੱਖ ਸਕਦੇ ਹੋ? ਜੇ ਅੱਜ ਮੀਡੀਆ ਨਾ ਹੁੰਦਾ, ਅੱਜ ਅਸੀਂ ਇੱਕ ਵੀ ਫਾਈਲ ਭਰਨ 'ਚ ਨਿਰਾਸ਼ ਹੋ ਕੇ ਮੁੜਦੇ, ਇੱਕ ਵੀ ਫਾਈਲ ਸਾਡੀ ਭਰੀ ਨਹੀਂ ਜਾਣੀ ਸੀ। ਮੈਂ ਜਿੰਨੇ ਨੌਜਵਾਨ ਸਾਥੀ ਅੱਜ ਮੀਡੀਆ ਉਰੇ ਬੈਠੇ ਸੀ, ਕੱਲ੍ਹ ਦਾ ਜਿਹੜਾ ਰੌਲਾ ਪਿਆ ਸੀ ਘਨੌਰ ਦਾ, ਅੱਜ ਮੈਨੂੰ ਨਹੀਂ ਪਤਾ ਮੀਡੀਆ ਕਿੱਥੋਂ ਕਿੱਥੋਂ ਆਇਆ ਹੋਇਆ ਸੀ। ਮੈਂ ਤਹਿ ਦਿਲੋਂ ਤੁਹਾਡੇ ਰਾਹੀਂ ਉਹਨਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਆ ਕੇ ਸਾਡੇ ਫਾਰਮ ਭਰਾਏ ਆ। ਔਰ ਜੇ ਉਹ ਚਾਹਣਗੇ ਇਲੈਕਸ਼ਨ ਵਾਲੇ ਦਿਨ ਵੀ ਜੇ ਮਾੜਾ ਮੋਟਾ ਘਨੌਰ ਫਿਰਦੇ, ਇਲੈਕਸ਼ਨ ਸਹੀ ਹੋਣ ਦੇਣਗੇ, ਨਹੀਂ ਫਿਰ ਇਲੈਕਸ਼ਨ ਵਾਲੇ ਦਿਨ ਵੀ ਇਹਨਾਂ ਦਾ ਇਹੀ ਹਾਲ ਹੋਊਗਾ।
ਜੀ।
ਮੇਰਾ ਕਹਿਣ ਦਾ ਭਾਵ ਆ, ਮੀਡੀਆ ਨੇ ਸਾਡੀਆਂ ਅੱਜ ਇਹ ਫਾਈਲਾਂ ਭਰਾਈਆਂ, ਉਹਨਾਂ ਨੇ ਉਹਨਾਂ ਦੀ ਫੋਟੋ ਜਿਹੜੇ ਖੋਹੀਆਂ ਗਈਆਂ ਫਾਈਲਾਂ, ਉਹਨਾਂ ਦੀ ਭੱਜ ਕੇ ਮੂਵੀਆਂ ਬਣਾਈਆਂ, ਉਹ ਚੈਨਲਾਂ 'ਤੇ ਚੱਲੀਆਂ, ਚੈਨਲਾਂ 'ਤੇ ਚੱਲ ਕੇ ਤਾਂ ਮਾੜਾ ਮੋਟੇ ਡਰੇ ਨੇ, ਫਿਰ ਜਾ ਕੇ ਸਾਡੀਆਂ ਫਾਈਲਾਂ ਭਰੀਆਂ ਗਈਆਂ।
ਹੁਣ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ ਜੀ, ਅੱਗੇ ਐਕਸ਼ਨ ਕੋਈ ਲਿੱਤਾ ਜਾਊਗਾ, ਕੋਰਟ 'ਚ ਚੈਲੰਜ ਕੀਤਾ ਜਾਊਗਾ?
ਮੈਂ ਕਿਹਾ ਜੀ ਬਿਲਕੁਲ ਹਾਈ ਕੋਰਟ ਜਾਵਾਂਗੇ, ਚੰਗੇ ਬੰਦਿਆਂ ਦੀ ਸਲਾਹ ਲਵਾਂਗੇ। ਸਾਡੇ ਲੀਡਰ ਚੰਨੀ ਸਾਹਿਬ ਨਾਲ ਮੇਰੀ ਹੁਣੇ ਗੱਲ ਹੋ ਰਹੀ ਸੀ, ਰਾਜਾ ਵੜਿੰਗ ਨਾਲ ਵੀ ਹੋ ਰਹੀ ਸੀ ਵੀ ਅੱਗੇ ਕੀ ਕਰਨਾ ਜੀ। ਮੈਂ ਕਿਹਾ ਮੈਂ ਤੁਹਾਡੇ ਕੋਲ ਸਾਰਾ ਰਿਕਾਰਡ ਭੇਜਤਾ, ਤੁਸੀਂ ਆਪਣੇ ਵਕੀਲਾਂ ਨੂੰ ਦਿਖਾਓ, ਆਪਾਂ ਹਾਈ ਕੋਰਟ 'ਚ ਇਹਨਾਂ ਦੇ ਰਿਟ ਪਟੀਸ਼ਨ ਪਾਈਏ, ਪਰ ਛੱਡਾਂਗੇ ਨਹੀਂ ਇਹਨਾਂ ਨੂੰ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਧੰਨਵਾਦ ਜੀ।
ਹਾਂਜੀ, ਇਹ ਸਨ ਸਾਬਕਾ ਐਮਐਲਏ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਧੱਕਾ ਕੀਤਾ ਗਿਆ ਏ, ਬਖਸ਼ਾਂਗੇ ਨਹੀਂ, ਰਿਟਾਂ ਹਾਈ ਕੋਰਟ ਪਾਈਆਂ ਜਾਣਗੀਆਂ, ਚੰਗੇ ਬੰਦਿਆਂ ਦੀ ਸਲਾਹ ਲੈ ਕੇ ਅਗਲੀ ਕਾਰਵਾਈ ਹੈ ਜਿਹੜੀ ਕੀਤੀ ਜਾਊਗੀ। ਫਿਲਹਾਲ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ ਜ਼ਰੂਰ ਦੱਸਿਓ। ਧੰਨਵਾਦ।